ਕੈਂਪ ਲਗਾਇਆ ਗਿਆ ਸਰਕਾਰ ਆਪਕੇ ਦਵਾਰ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਨੇ ਕਿਸ ਤਰ੍ਹਾਂ ਦੀਆਂ ਲੋਕਾਂ ਦੀਆਂ ਮੁਸ਼ਕਲਾਂ ਨੇ ਕਿੰਨੀਆਂ ਕਿ ਜਿਹੜੀਆਂ ਨੇ ਹੱਲ ਕੀਤੀਆਂ ਨੇ ਇਹਦਾ ਤੁਸੀਂ ਆਪ ਹੀ ਦੇਖ ਰਹੇ ਹੋ ਮੈਨੂੰ ਦੱਸਣ ਦੀ ਲੋੜ ਨਹੀਂ ਲੋ ਇੱਕੋ ਜਿਹੜੇ ਐਡੀ ਗਰਮੀ ਚ ਆਉਂਦੇ ਆ ਔਰ ਇਥੋਂ ਹੱਸਦੇ ਹੱਸਦੇ ਜਾਂਦੇ ਆ ਤੇ ਕੰਮ ਹੁੰਦੇ ਆ ਇੱਥੇ ਨੀਅਤ ਦਾ ਨਾਲ ਕੰਮ ਕਰੀਦਿਆ ਨਾ ਸਾਡੀ ਨੀਅਤ ਫਰਕਾ ਨਾ ਸਾਡੀ ਸਰਕਾਰ ਆਵਾਦੀ ਪਾਰਟੀ ਦੀ ਨੀਅਤ ਫਰਕਾ ਨਾ ਮਾਂਚਾ ਵੀ ਨੀਅਤ ਫਰਕਾ ਨਾ ਸਾਡੇ ਐਮਐਲਏ ਮਨੂਸ਼ ਰਾਜ ਭਾਰਤ ਹਰ ਹਲਕੇ ਦੇ ਐਮਐਲਏ ਸਾਹਿਬਾਨ ਭਾਵਕ ਮੰਤਰੀ ਸਾਹਿਬਾਨ ਨੇ ਭਲਕਮਤੀ ਸਾਹਿਬਾਨ ਨੇ ਭਮੇਸੀ ਆ ਗਿਆ ਸਾਡੇ ਵਲੰਟੀਅਰਸ ਨੇ ਸਭ ਦਿਨ ਰਾਤ ਲੋਕਾਂ ਦੀ ਸੇਵਾ ਕਰਨ ਲੱਗੇ ਨੇ ਪੰਜਾਬ ਦੇ ਲੋਕਾਂ ਦੀ ਕਿਉਂਕਿ ਉਹਨਾਂ ਨੇ ਬਦਲਾਅ ਵਾਸਤੇ ਸਰਕਾਰ ਵਿੱਚ ਤੇ ਉਸ ਬਦਲਾਅ ਨੂੰ ਕਾਇਮ ਰੱਖਣ ਵਾਸਤੇ ਉਹਨਾਂ ਦੀ ਸਾਡੇ ਪੰਜਾਬੀਆਂ ਦੀਆਂ ਭਾਵਨਾਵਾਂ ਨੂੰ ਕਾਇਮ ਰੱਖਣ ਵਾਸਤੇ ਉਹਨਾਂ ਦੇ ਕਿਤੇ ਵਾਅਦਿਆਂ ਨੂੰ ਪੂਰਾ ਕਰਨ ਵਾਸਤੇ ਅਸੀਂ ਦਿਨ ਰਾਤ ਪੱਪਾ ਭਾਰਾ ਔਰ ਖੀੜੇ ਮੱਥੇ ਪਬਲਿਕ ਸੰਗਤ ਰਾਬੂ ਰੂਪੀ ਜਿਹੜੀ ਸੰਗਤ ਆ ਸਾਨੂੰ ਪਰਮਾਤਮਾ ਨੇ ਵੈਗਮ ਨੂੰ ਮੌਕਾ ਦਿੱਤਾ ਸੇਵਾ ਕਰਨ ਦਾ ਔਰ ਸੀ ਕਰ ਰਹੇ ਆ ਤੇ ਅੱਗੋ ਵੀ ਕਰਦੇ ਰਾਂਗੇ ਜਦ ਤੱਕ ਲੋਕਚੌਂਣ ਕੇ ਸਾਨੂੰ ਜੀ ਸ਼ਿਕਾਇਤਾਂ ਲੋਕਾਂ ਦੀਆਂ ਆਈਆਂ ਨੇ ਜਿਵੇਂ ਉਸੇ ਦੇ ਕਾਫੀ ਲੰਬਾ ਸਮਾਂ ਹੋ ਗਿਆ ਆ ਆ ਦੇਖੋ ਮੇਰੀ ਗੱਲ ਹੁਣ ਜਦੋਂ ਪੀੜ ਹੁੰਦੀ ਆ ਠੀਕ ਆ ਕੰਮ ਕਰਨ ਵਾਲੇ ਜਿਹੜੇ ਮੁਲਾਜ਼ਮ ਨੇ 4 ਨੇ ਜਾਂ 5 ਨੇ ਜੇ ਕੰਮ ਕਰਾਉਣ ਵਾਲੇ 50 ਨੇ ਤੇ ਵਾਰੀ-ਵਾਰੀ ਤਾਂ ਸਭ ਦੀ ਵਾਰੀ ਆਏਗੀ ਨਾ ਇਸ ਕਰਕੇ ਸਾਨੂੰ ਇਹ ਦੇਖਣਾ ਚਾਹੀਦਾ ਸਾਡੇ ਸੰਗਤ ਨੂੰ ਕਿ ਜੋ ਅਬ ਤੁਸੀਂ ਦਫ਼ਤਰ ਚ ਜਾਂਦੇ ਸੀ ਜਿਹੜੇ ਬਾਊ ਉੱਥੇ ਮਿਲਦੇ ਨਹੀਂ ਸੀ ਤੁਹਾਨੂੰ ਔਰ ਤੁਹਾਡੀ ਜੇਬ ਵੱਲ ਦੇਖਦੇ ਸੀ ਆ ਅਸੀਂ ਬੈਠੇ ਇੱਥੇ ਡਾਂਗ ਫੜ ਕੇ ਕਿਸੇ ਦੀ ਜੇਬ ਵੱਲ ਚੱਕਣ ਦੀ ਕਿਸੇ ਨੂੰ ਹਿੰਮਤ ਨਹੀਂ ਲੋਕਾਂ 'ਚ ਵੀ ਵੱਡਾ ਉਤਸ਼ਾਹ ਦੇਖਣ ਨੂੰ ਮਿਲਦਾ ਹੈ ਉਤਸ਼ਾਹ ਆ ਇਸੇ ਲਈ ਉਤਸ਼ਾਹ ਆ ਕਿ ਤੇ ਨਿਸ਼ਕਾਮ ਬਿਨਾਂ ਲਾਲਚ ਤੋਂ ਲੋਕਾਂ ਦੀਆਂ ਜੇਬਾਂ ਨੂੰ ਜਿਪਾ ਲਵਾਤੀਆਂ ਤਾਂ ਕਿ ਆਪਣੇ ਪਰਿਵਾਰ ਚਲਾਉਣ ਤੇ ਇਸ ਕਰਕੇ ਇਹ ਜੋ ਸਰਕਾਰ ਦੇ ਕੰਮ ਆ ਉਹ ਸਾਡੀ ਜ਼ਿੰਮੇਵਾਰੀ ਲਈ ਆ ਅਸੀਂ ਆਪਣੀ ਇਮਾਨਦਾਰੀ ਦੇ ਨਾਲ ਪੂਰੀ ਕੋਸ਼ਿਸ਼ ਕਰ ਰਿਹਾ ਸਭ ਸਾਰੇ ਵਾੜਾਂ ਚ ਲਗਾਇਆ ਜਾ ਰਿਹਾ ਬਿਲਕੁਲ ਲੱਗੇਗਾ ਕਿਉਂ ਨੀ ਪਹਿਲਾਂ ਵੀ ਲੱਗਿਆ ਆ ਦੁਬਾਰਾ ਤੋਂ ਰਿਵਾਈਵ ਹੋਇਆ ਸੈਕਿੰਡ ਮੇਰੇ ਤਾਂ ਆਰਡਰ ਸਰਕਾਰ ਆਪਕੇ ਦੁਆਰ ਸੈਕਿੰਡ ਕੇ ਥਰਡ ਥਰਡ ਜਿਹੜਾ ਚੱਕਰ ਸੀ ਛੱਤ ਜਿਹੜੀ ਹੈ ਉਹ ਪਹਿਲਾਂ ਘੱਲਤੀ ਸੀ ਹਟਾਤੀ ਸੀ ਉਹ ਹੱਦ ਤੱਕ ਲੋਕਾਂ ਦੇ ਮੀਟਰ ਨੇ ਉਹ ਨਹੀਂ ਸੁਣੋ ਉਹ ਨਾ ਮਾਨਯੋਗ ਹਾਈ ਕੋਰਟ ਦਾ ਇੱਕ ਵਿੱਚ ਫੈਸਲਾ ਹੈਗਾ ਜਿਹਦੇ ਕਰਕੇ ਸਰਕਾਰ ਚੌਂਦੀਆ ਕਰਨਾ ਸਰਕਾਰ ਵੱਲੋਂ ਮਾਨ ਸਾਹਿਬ ਵੱਲੋਂ ਤਾਂ ਪਹਿਲੇ ਹੀ ਕ੍ਰਾਸ ਕੀਤਾ ਪਰ ਜਿੱਥੇ ਓਟਾਂ ਦਾ ਮਸਲਾ ਆ ਜਾਵੇ ਜਿੱਥੇ ਮਾਨਯੋਗ ਹਾਈ ਕੋਰਟ ਨੇ ਇੱਕ ਕੋਈ ਰੋਕ ਲਗਾਈ ਹੋਈ ਹੈਗੀ ਆ ਜਿੰਨੀ ਦੇਰ ਤੱਕ ਉਹ ਨਹੀਂ ਰੁਕਦੀ ਉਹ ਅਸੀਂ ਲੱਗੇ ਸਾਡੇ ਐਡਵੋਕੇਟ ਜਨਰਲ ਸਾਹਿਬ ਸੀਐਮ ਸਾਹਿਬ ਅਸੀਂ ਸਾਰੇ ਲੱਗੇ ਆ ਵੀ ਮਾਨਯੋਗ ਹਾਈ ਕੋਰਟ ਨੂੰ ਅਸੀਂ ਬੇਨਤੀ ਲਾਈਏ ਕਿ ਕਿਸੇ ਤਰੀਕੇ ਨਾਲ ਇਹਨੂੰ ਜਲਦੀ ਜਲਦੀ ਹਟਾਇਆ ਜਾਵੇ ਤਾਂ ਕਿ ਲੋਕਾਂ ਨੂੰ ਜਿਹੜੀ ਐਨਓਸੀ ਦੀ ਰਾਹਤ ਦਈਏ ਲੋਕਾਂ ਦੇ ਘਰਾਂ 'ਚ ਮੀਟਰ ਲੱਗਣ ਐ ਐਮਐਲਏ ਸਾਹਿਬ ਹੋਗਮ ਚੁੰਨਾ ਨੂੰ ਲੈ ਕੇ ਕੱਲ ਕਾਂਗਰਸੀਆਂ ਨੇ ਇੱਕ ਮੰਗ ਪੱਤਰ ਦਿੱਤਾ ਉਹਨਾਂ ਨੇ ਸਵਾਲ ਚੁੱਕੇ ਹੈ ਕਿ ਦੁਰਵਰਤ ਤੋਂ ਜਿਹੜੀ ਆ ਹੋ ਰਹੀ ਐ ਕਿੰਨਾ ਕਿੰਨੇ ਲੋਕ ਪਰੇਸ਼ਾਨ ਹੋ ਰਹੇ ਹੋ ਕਿਹੜੀ ਦੁਰਵਰਤ ਤੋਂ ਕੀ ਦੀ ਹੋ ਰਹੀ ਐ ਕਹਿੰਦੇ ਕਿ ਆਪਣੇ ਸੈਂਡ ਕਰਦੇ ਹੋਈ ਨੇ ਸੈਂ ਤਾਂ ਮੈਂ ਵੀ ਕਰਦਾ ਪਿਆ ਆਪਣੇ ਮੈਂ ਆਪਣੇ ਹੀ ਕਰੂੰਗਾ ਹੁਣ ਮੈਂ ਪੈ ਉਹਨਾਂ ਵਿਰੋਧੀਆਂ ਥੋੜੀ ਕਰੂੰਗਾ ਤੁਹਾਡੇ ਨਹੀਂ ਤੁਹਾਡੇ ਜਿਹੜੇ ਵਰਕਰ ਆ ਗਏ ਕਿਹੜੇ ਵਰਕਰ ਉਹ ਆਪਣੇ ਸੈਂਡ ਕਰਦੇ ਨੇ ਆਪਣਾ ਸੈਂਡ ਦਾ ਬੰਦਾ ਆਪ ਕਰ ਸਕਦਾ ਕੌਲਸੇ ਦੀ ਬਿਲਕੁਲ ਗਲਤ ਗੱਲ ਆ ਇਹ ਐਵੇਂ ਤੁਸੀਂ ਮੇਰੇ ਮੂੰਹ ਚ ਗੱਲ ਪਾ ਰਹੇ ਹੈਗੇ ਉਹ ਉਹਨਾਂ ਕੋ ਕੋਈ ਮੁੱਦਾ ਨਹੀਂ ਬੁਖਲਾ ਚੁੱਕੇ ਨੇ ਘਬਰਾ ਚੁੱਕੇ ਨੇ ਆਪਣਾ ਜ਼ਮੀਨੀ ਰਾਜਨੀਤੀ ਉਹ ਖੋ ਚੁੱਕੇ ਨੇ ਇਸ ਕਰਕੇ ਜਿਹੜੇ ਇਸ਼ਾਰਾਰਤੀ ਅੰਸਰ ਮਤਲਬ ਇਹ ਗੱਲਾਂ ਕਰਦੇ ਨੇ ਲੋਕਾਂ ਨੇ ਨਕਾਰੇ ਹੋਏ ਲੋਕ ਜਿੰਨਾਂ ਦੇ ਕੋਈ ਫਤਵਾ ਨਹੀਂ ਆ ਕੋਈ ਰਤਵਾ ਨਹੀਂ ਆ ਕੋਈ ਲੋਕਾਂ ਦੀ ਪਸੰਦ ਨਹੀਂ ਰਹੇ ਉਹ ਤੇ ਅੱਜ ਉਹ ਛੱਜ ਦਾ ਬੋਲੇ ਛੜਨੀ ਕੀ ਬੋਲੇ ਯਾਰ ਓਕੇ ਜੀ ਇੱਕ ਕਹਿ ਰਹੇ ਜਿਹੜੇ ਇੱਦਾਂ ਦੇ ਚੈਂਪ ਲੱਗ ਰਹੇ ਆਂਦੇ ਜੁੱਤ ਪੱਜਲ ਖਵਾਰ ਹੋ ਰਹੇ ਨੇ ਕਿਹੜੇ ਪੱਜਲ ਖਵਾਰਾ ਤੁਸੀਂ ਦੇਖੋ ਸਾਰੇ ਹੱਜੇ ਗੇਟ ਤੇ ਜਾ ਰਹੇ ਯਾਰ ਉਹ ਕੌਣ ਹੁੰਦੇ ਨੇ ਕਹਿਣ ਵਾਲੇ ਉਹ ਕੌਣ ਹੁੰਦੇ ਨੇ ਉਹ ਕਿਹੜੇ ਠੇਕੇਦਾਰ ਨੇ ਕਿਸ ਚੀਜ਼ ਦੇ ਠੇਕੇਦਾਰ ਨੇ ਲੋਕਾਂ ਨੇ ਸਾਨੂੰ ਦਿੱਤਾ ਹੋਇਆ ਮੌਕਾ ਸਾਨੂੰ ਪਤਾ ਸੀ ਆਪਣੇ ਆਪਣੇ ਪਬਲਿਕ ਨੂੰ ਆਪਣੇ ਲੋਗਾ ਨੂੰ ਕਿੰਨਾ ਕੋਨਾਂ ਨੂੰ ਅਸੀਂ ਰਾਹਤ ਦੇਣੀ ਆ ਕਿੰਨੇ ਉਹਨਾਂ ਦੇ ਕੰਮ ਕਰਦੇ ਸਾਨੂੰ ਕਿਸੇ ਨੂੰ ਸਿਖਾਉਣ ਦੀ ਲੋੜ ਨਹੀਂ ਨਿਗਮ ਚੋਣਾਂ ਇਹ ਸਰਕਾਰਾਂ ਦੇ ਫੈਸਲੇ ਨੇ ਸਰਕਾਰ ਤੁਸੀਂ ਵੀ ਆ ਜੀ ਮੈਂ ਇੱਕ ਐਮਐਲਏਾ ਛੋਟਾ ਦੇਖਿਆ ਸਰਕਾਰ ਵੱਡੀ ਹੁੰਦੀ ਹੈ ਇਸ ਦਾ ਇੱਕ ਉਹਦਾ ਪਾਰਟ ਆ ਜੋ ਮਾਂ ਜੋ ਸਾਡੀ ਹਾਈ ਕਮਾਂਡ ਦਾ ਫੈਸਲਾ ਹੋਊਗਾ ਉਦੋਂ ਹੋ ਜਾਏਗਾ ਕੋਈ ਗੱਲ ਚੋਣਾ ਤਾਂ ਹੋਣੀ ਹੀ ਹੈ ਹੋਣੀ ਹੈ ਰੋਕ ਥੋੜੀ ਸਕਦੇ ਹਾਂ ਹਾਂਜੀ ਸਾਹਿਬ ਸਰਕਾਰ ਤੁਹਾਡੇ ਦਵਾਰ ਲੋਕਾਂ ਦਾ ਪਹੁੰਚ ਬਲਾਜੇ ਇੱਕ ਮਿੰਟ ਬਾਡ ਨੰਬਰ 78 ਹੈ ਜੀ ਪੁਰਾਣਾ ਨਮਾ ਬਾਡ ਨੰਬਰ 64 ਹੈ ਜੀ ਰਿਸ਼ੀ ਨਗਰ ਦਾ ਜੀ ਅੱਜ ਦਵਾਰ ਪਹੁੰਚ ਗਿਆ ਲੋਕਾਂ ਦੇ ਘਰੇ ਸਰਕਾਰ ਕਿੱਦਾਂ ਦੇ ਕੰਮ ਜਿਹੜੇ ਆ ਧਿਆਨ ਚਾਹੀਦਾ ਤੁਸੀਂ ਦੇਖ ਹੀ ਰਹੇ ਹੋ ਜੀ ਇਹ ਮਾਨ ਸਰਕਾਰ ਦੀ ਸ਼ੁਰੂਆਤ ਜਿਹੜੀ ਹੋਈ ਹੈ ਲੋਕਾਂ ਨੂੰ ਪਰੇਸ਼ਾਨੀ ਆਂਦੀ ਸੀ ਵੱਖ-ਵੱਖ ਦਫ਼ਤਰਾਂ ਦੇ ਵਿੱਚ ਜਾਣਾ ਉੱਥੇ ਕਿਸੇ ਟਾਈਮ ਕੋਈ ਅਫਸਰ ਨਹੀਂ ਮਿਲਦਾ ਜਾਂ ਕੋਈ ਦਿੱਕਤ ਆਂਦੀ ਹੈ ਉਹ ਫਿਰ ਦੁਬਾਰਾ ਉਹਨੂੰ ਓੱਡੀ ਦੂਰ ਹੀ ਜਾਣਾ ਪੈਂਦਾ ਸੀ ਇਹ ਦੂਸਰੀ ਵਾਰ ਕੈਂਪ ਲੱਗਿਆ ਪਹਿਲਾਂ ਵੀ ਇਹੀ ਲੱਗਿਆ ਸੀ ਅੱਜ 42 ਵਿਭਾਗਾਂ ਦੇ ਜਿਹੜੇ ਉਹ ਇੱਥੇ ਆਏ ਨੇ ਲੋਕਾਂ ਦਾ ਤੁਸੀਂ ਦੇਖ ਹੀ ਰਹੇ ਹੋ ਪੂਰਾ ਉਤਸ਼ਾਹ ਹੈ ਚਾਹੇ ਇੰਨੀ ਗਰਮੀ ਹੈ ਉਹਦੇ باوجود ਵੀ ਜਿਨ੍ਹਾਂ ਦੇ ਜਿਹੜੇ ਜਿਹੜੇ ਕੰਮ ਹੋਣ ਵਾਲੇ ਆ ਚਾਹੇ ਉਹ ਆਧਾਰ ਕਾਰਡ ਦੇ ਨੇ ਚਾਹੇ ਪੈਨਸ਼ਨ ਦੇ ਨੇ ਰਾਸ਼ਨ ਕਾਰਡ ਦੇ ਨੇ ਬਿਜਲੀ ਵਿਭਾਗ ਦੇ ਨੇ ਫੂਡ ਸਪਲਾਈ ਦੇ ਨੇ ਉਹਦੇ ਆਯੁਰਵੈਦਿਕ ਹੋਰ ਉਹਦੇ ਹੋਮੀਓਪੈਥਿਕ ਦੇ ਜਿਹੜੇ ਆ ਉਹ ਕੈਂਪ ਲੱਗ ਲਗੇ ਮਤਲਬ ਸਾਰੇ ਹੀ ਵਿਭਾਗ ਜਿਹੜੇ ਆ ਉਹ ਆਏ ਹੋਏ ਨੇ ਸਕੂਲ ਨਿਵੀਸ਼ਣ ਦਾ ਤਾਂ ਕੋਈ ਨਹੀਂ ਹੁੰਦਾ ਸਰ ਮਹਿਕਮਾ ਹਾਂਜੀ ਨਹੀਂ ਉਹ ਸਰਕਾਰੀ ਸਕੂਲ ਦੇ ਵਿੱਚ ਹਾਂਜੀ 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 ਉਹ ਉਹ ਸਰਕਾਰੀ ਸਕੂਲ ਵਾਲੇ ਉਹ ਜਿਹੜੇ ਉਹ ਬੀਡੀਪੀਓ ਦੇ ਲੋਕਾਂ ਦੀਆਂ ਮੁਸ਼ਕਲਾਂ ਹੱਲ ਕੀਤੀਆਂ ਜਾ ਰਹੀਆਂ ਨੇ ਸਮੇਨਾਰ ਦੀ ਨਾਲੀ ਹਾਂਜੀ ਹਾਂਜੀ ਤੁਹਾਡੇ ਸਾਹਮਣੇ ਆ ਜੀ ਪੈਨਸ਼ਨਾਂ ਲੱਗ ਰਹੀਆਂ ਘਟੋ ਘਟ ਆਧਾਰ ਕਾਰਡ ਦੇ ਜਿੰਨੇ ਵੀ ਫਾਰਮ ਸੀਗੇ ਉਹ ਵੀ ਹੋਏ ਆ ਪੈਨਸ਼ਨਾਂ ਜਿਹੜੀਆਂ ਨਵੀਆਂ ਭਰਨੀਆਂ ਸੀ ਉਹ ਵੀ ਭਰੀਆਂ ਗਈਆਂ ਜਿਹੜੀਆਂ ਪੁਰਾਣੀਆਂ ਪੈਂਡਿੰਗ ਸੀ ਉਹ ਰਿਲੀਜ਼ ਕਰਤੀਆਂ ਜੀ